ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਕਿ ਤੁਹਾਡੇ ਉੱਤੇ ਵੀ ਇਲਜ਼ਾਮ ਲੱਗ ਰਹੇ ਨੇ, ਦਾਦੂਵਾਲ ਸਾਹਿਬ ਦੇ ਉੱਤੇ ਵੀ ਡਾਇਰੈਕਟ ਵੇ ਇਨਡਾਇਰੈਕਟ ਵੇ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜੋ ਕੁਝ ਵੀ ਇਸ ਵੇਲੇ ਕੌਮ ਦੇ ਵਿੱਚ ਖਲਾਰਾ ਪੈ ਰਿਹਾ, ਕਿਤੇ ਨਾ ਕਿਤੇ ਸਰਬੱਤ ਖਾਲਸਾ ਵੱਲੋਂ ਥਾਪੇ ਗਏ ਜਿਹੜੇ ਜਥੇਦਾਰ ਨੇ ਉਹਨਾਂ ਦੇ ਕਰਕੇ ਹੋ ਰਿਹਾ।
ਮੈਂ ਤਾਂ ਸਾਰਿਆਂ ਦੇ ਕੋਲ ਨੰਗੇ ਪੈਰੀ ਚੱਲ ਕੇ ਜਾਣ ਨੂੰ ਤਿਆਰ ਹਾਂ। ਮੈਂ ਪਹਿਲਾਂ ਵੀ ਗਿਆ, ਮੈਂ ਹੁਣ ਵੀ ਤਿਆਰ ਹਾਂ। ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਡ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੰਡ ਸਾਹਿਬ, ਹਾਲ ਹੀ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਹਰਮਿੰਦਰ ਸਿੰਘ ਆਹਲੂਵਾਲੀਆ ਜੀ ਨੇ ਦੱਸਿਆ ਕਿ ਜਥੇਦਾਰ ਹਵਾਰਾ ਦੇ ਜਿੰਨੇ ਵੀ ਮੁਲਾਕਾਤੀ ਨੇ ਸਾਰਿਆਂ ਦੇ ਨਾਮ ਲਿਸਟ ਦੇ ਵਿੱਚੋਂ ਕੱਢ ਦਿੱਤੇ ਗਏ ਨੇ। ਕੀ ਸੋਚਦੇ ਹੋ ਇਸ ਮਸਲੇ ਬਾਰੇ?
ਹੈਲੋ
ਜੀ।
ਹਾਂਜੀ ਹਾਂਜੀ
ਜੀ, ਕੀ ਸੋਚਦੇ ਹੋ ਇਸ ਮਸਲੇ ਬਾਰੇ? ਹੈਲੋ।
ਕਿਸੇ ਵੀ ਦੇਸ਼ ਦਾ ਜਿਹੜਾ ਕਾਨੂੰਨ ਹੁੰਦਾ ਨਾ ਜੀ,
ਜੀ,
ਉਹਦੇ ਵਿੱਚ ਹਰ ਦੇਸ਼ ਵਾਸੀ ਦੇ ਜਿਹੜੇ ਮੌਲਿਕ ਅਧਿਕਾਰ ਨੇ,
ਜੀ,
ਕਾਨੂੰਨ ਉਹਨਾਂ ਦੇ ਮੁਤਾਬਕ ਉਹਨਾਂ ਨੂੰ ਜਿਹੜੀ ਉਹ ਸਾਰੀ ਅਗਵਾਈ ਦਿੰਦਾ ਹੈ।
ਜੀ।
ਪਰ ਜਦੋਂ ਕੋਈ ਬੰਦਾ ਜੇਲ੍ਹ ਦੇ ਵਿੱਚ ਹੁੰਦਾ ਹੈ,
ਜੀ,
ਉਹਦਾ ਪਰਿਵਾਰ, ਉਹਦੇ ਰਿਸ਼ਤੇਦਾਰ, ਉਹਦੇ ਸੱਜਣ ਮਿੱਤਰ ਉਹਨੂੰ ਮਿਲ ਸਕਦੇ ਨੇ, ਉਹਦੇ ਨਾਲ ਗੱਲਬਾਤ ਕਰ ਸਕਦੇ ਨੇ, ਮੁਲਾਕਾਤ ਕਰ ਸਕਦੇ ਨੇ। ਇਹ ਕੋਈ ਜੁਰਮ ਨਹੀਂ ਹੈ।
ਜੀ।
ਤੇ ਇਹ ਜਿਹੜੀਆਂ ਹਵਾਰਾ ਸਾਹਿਬ ਦੀਆਂ ਮੁਲਾਕਾਤਾਂ ਕੀਤੀਆਂ ਨੇ,
ਜੀ,
ਜਾਂ ਇਸ ਤੋਂ ਆਪਾਂ ਐਂ ਕਹਿ ਲਈਏ ਵੀ ਜਿੰਨੀਆਂ ਪਹਿਲਾਂ ਹੋਈਆਂ ਨੇ,
ਜੀ,
ਉਹਨਾਂ ਮੁਲਾਕਾਤਾਂ ਦੇ ਨਾਲ ਸਿਕਿਉਰਿਟੀ ਨੂੰ ਮੁੱਖ ਰੱਖ ਕੇ ਜਾਂ ਦੇਸ਼ ਨੂੰ ਮੁੱਖ ਰੱਖ ਕੇ ਜਾਂ ਕਾਨੂੰਨ ਨੂੰ ਮੁੱਖ ਰੱਖ ਕੇ ਕੋਈ ਐਸੀ ਗੱਲ ਨਹੀਂ ਹੋਈ ਜਿਹਦੇ ਨਾਲ ਕੋਈ ਖਤਰਾ ਬਣਿਆ ਹੋਵੇ।
ਜੀ।
ਇਹ ਜਾਣ ਬੁੱਝ ਕੇ ਇਹ ਜਿਹੜੇ ਸਾਡੇ ਹੱਕ ਨੇ ਨਾ, ਉਹ ਸਾਡੇ ਤੋਂ ਖੋਹੇ ਜਾ ਰਹੇ ਨੇ। ਇਹਨਾਂ ਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਇਹ ਥੋੜ੍ਹੀ ਹੈ।
ਜੀ।
ਇਹ ਅਸੀਂ ਸਮਝਦੇ ਹਾਂ ਕਿ ਜਿੱਥੇ ਇੱਕ ਦੇਸ਼ ਵਾਸੀ ਦੇ ਮੌਲਿਕ ਅਧਿਕਾਰਾਂ ਦੇ ਉੱਤੇ ਹਮਲਾ ਹੈ, ਉੱਥੇ ਇੱਕ ਘੱਟ ਗਿਣਤੀਆਂ ਦੇ ਉੱਤੇ ਵੀ ਬਹੁਤ ਵੱਡਾ ਇਹ ਹਮਲਾ ਹੈ।
ਜੀ,
ਸੋ ਇਹਨੂੰ ਕੋਈ ਵੀ ਜਿਹੜਾ ਇਨਸਾਫ ਪਸੰਦ ਬੰਦਾ ਉਹ ਇਹਨੂੰ ਬਰਦਾਸ਼ਤ ਨਹੀਂ ਕਰ ਸਕਦਾ। ਇਹ ਬਹੁਤ ਦੁਖਦਾਈ ਘਟਨਾ ਹੈ।
ਇਸ ਤੋਂ ਪਹਿਲਾਂ ਮੁਲਾਕਾਤਾਂ ਲਗਾਤਾਰ ਹੋ ਰਹੀਆਂ ਸੀ, ਪਰ ਅਚਾਨਕ ਇਹ ਮੁਲਾਕਾਤਾਂ ਬੰਦ ਕਰ ਦਿੱਤੀਆਂ ਗਈਆਂ। ਇਸ ਦੇ ਪਿੱਛੇ ਦੀ ਵਜ੍ਹਾ ਤੁਹਾਨੂੰ ਕੀ ਲੱਗਦੀ ਹੈ ਜਾਂ ਇਸ ਦੇ ਪਿੱਛੇ ਦੇ ਜ਼ਿੰਮੇਵਾਰ ਇਨਸਾਨ ਤੁਹਾਨੂੰ ਕੌਣ ਲੱਗਦੇ ਨੇ?
ਦੇਖੋ, ਜਿਹੜੀ ਇਹ ਹਿੰਦੂਤਵ ਸੋਚ ਆ, ਇਹਨੇ ਹਮੇਸ਼ਾ ਘੱਟ ਗਿਣਤੀਆਂ ਨੂੰ ਦਬਾ ਕੇ ਰੱਖਿਆ। ਜਿਹੜੇ ਲੋਕ ਸੱਚ ਦੀ ਗੱਲ ਕਰਦੇ ਨੇ, ਕਾਨੂੰਨ ਦੀ ਗੱਲ ਕਰਦੇ ਨੇ, ਇਨਸਾਫ ਦੀ ਗੱਲ ਕਰਦੇ ਨੇ, ਉਹਨਾਂ ਨੂੰ ਦਬਾਇਆ ਜਾਂਦਾ ਹੈ।
ਜੀ।
ਤੇ ਇਹ ਵੀ ਉਹੀ ਗੱਲ ਹੈ। ਇਹ ਜਿਹੜੀ ਦੇਸ਼ ਦੀਆਂ ਏਜੰਸੀਆਂ ਨੇ ਜਾਂ ਦੇਸ਼ ਦੇ ਜਿਹੜੇ ਮਾਲਕ ਨੇ, ਇਹ ਸਾਰਾ ਸਰਕਾਰ ਦਾ ਕਸੂਰ ਹੈ। ਸੋ ਇਹ ਨਹੀਂ ਕਰਨਾ ਚਾਹੀਦਾ, ਕਿਉਂਕਿ ਕਾਨੂੰਨੀ ਤੌਰ ਦੇ ਉੱਤੇ ਇਹ ਸਾਰਿਆਂ ਨੂੰ ਅਧਿਕਾਰ ਨੇ, ਇਹ ਇਹਨਾਂ ਦੀ ਜ਼ਿੰਮੇਵਾਰੀ ਹੈ। ਇਹਦੇ ਵਾਸਤੇ ਸਰਕਾਰ ਹੀ ਮੈਂ ਜ਼ਿੰਮੇਵਾਰ ਸਮਝਦਾ।
ਸਰਕਾਰ ਨੂੰ ਤੁਸੀਂ ਜ਼ਿੰਮੇਵਾਰ ਸਮਝਦੇ ਹੋ, ਪਰ ਅਗਰ ਗੱਲ ਕੀਤੀ ਜਾਵੇ ਹਰਮਿੰਦਰ ਸਿੰਘ ਆਹਲੂਵਾਲੀਆ ਜੀ ਦੀ, ਤਾਂ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਹ ਕਿਹਾ ਕਿ ਬਹੁਤ ਸਾਰੇ ਸੰਦੇਸ਼ ਅਜਿਹੇ ਸਨ ਜਿਹੜੇ ਅੰਦਰੋਂ ਜਾਰੀ ਕੀਤੇ ਜਾਂਦੇ ਸਨ, ਜਿਹੜੇ ਪਹੁੰਚਾਏ ਜਾਂਦੇ ਸਨ ਜਥੇਦਾਰਾਂ ਤੱਕ, ਤੁਹਾਡੇ ਤੱਕ ਪਹੁੰਚਾਏ ਜਾਂਦੇ ਸਨ, ਪਰ ਉਹੀ ਸੰਦੇਸ਼ ਸਿਰਫ ਪੜ੍ਹ ਕੇ ਸੁਣਾਏ ਜਾਂਦੇ ਸਨ ਸੰਗਤ ਨੂੰ ਜਿਹੜੇ ਤੁਹਾਨੂੰ ਚੰਗੇ ਲੱਗਦੇ ਸੀ, ਬਾਕੀ ਸੰਦੇਸ਼ ਜਿਹੜੇ ਤੁਹਾਡੇ ਪੱਖ ਦੇ ਨਹੀਂ ਹੁੰਦੇ ਸੀ ਉਹ ਇੱਕ ਪਾਸੇ ਕਰ ਦਿੱਤੇ ਜਾਂਦੇ ਸੀ। ਅਜਿਹੀਆਂ ਗੱਲਾਂ ਹੁਣ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਉਹਨਾਂ ਦੇ ਵਿੱਚ ਕਿੰਨੀ ਸੱਚਾਈ ਹੈ?
ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ ਜੀ। ਕੋਈ ਉਹਨਾਂ ਦਾ ਜਿਹੜਾ ਸੰਦੇਸ਼ ਆ ਉਹ ਕਿਸੇ ਨੇ ਨਹੀਂ ਪਾਸੇ ਕੀਤਾ ਗਿਆ, ਉਹ ਸਾਰੇ ਲੋਕਾਂ ਕੋਲ ਉਹ ਪਹੁੰਚਦੇ ਰਹੇ ਨੇ। ਇਹ ਤਾਂ ਕਈ ਲੋਕ ਗੁੰਮਰਾਹ ਕੁਨ ਜਿਹੜਾ ਪ੍ਰਚਾਰ ਕਰਦੇ ਨੇ, ਉਹਨਾਂ ਵਾਸਤੇ ਇਹ ਗੱਲਾਂ ਨਹੀਂ ਠੀਕ ਹੈਗੀਆਂ, ਕਿਉਂਕਿ ਪੰਥ ਤੇ ਕੌਮ ਬੜੀ ਵੱਡੀ ਹੈ ਤੇ ਆਪਾਂ ਸਾਰੇ ਇੱਕ ਬਹੁਤ ਵੱਡੀ ਲੜਾਈ ਲੜ ਰਹੇ ਹਾਂ।
ਜੀ
ਸੋ ਉਹਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਛੋਟੀਆਂ ਜਾਂ ਮੋਟੀਆਂ ਗੱਲਾਂ ਜਾਂ ਇਹਨੂੰ ਆਪਾਂ ਪਰਿਵਾਰਕ ਨੋਕ ਝੋਕ ਕਹਿ ਲਈਏ, ਉਹ ਨਹੀਂ ਕੋਈ ਮਾਇਨੇ ਰੱਖਦੀ।
ਜੀ
ਕੌਮ ਤੇ ਪੰਥ ਨੂੰ ਹਮੇਸ਼ਾ ਮੁੱਖ ਰੱਖ ਕੇ ਚੱਲਿਆ ਜਾਂਦਾ ਹੈ ਤੇ ਸੋਚਿਆ ਜਾਂਦਾ ਹੈ ਤੇ ਅੱਜ ਤੱਕ ਇੱਕ ਸੁਰਤਾ ਰਹੀ ਆ, ਸਾਰਾ ਕੁਝ ਕੋਈ ਕਿਸੇ ਦੇ ਉਲਟ ਨਹੀਂ ਹੈਗਾ।
ਜੀ।
ਸਾਰਿਆਂ ਨੇ ਰਲ ਕੇ ਵੱਡੀਆਂ ਲੜਾਈਆਂ ਲੜੀਆਂ ਨੇ ਤੇ ਵੱਡੇ ਮਾਰਕੇ ਵੀ ਮਾਰੇ ਨੇ, ਹਨਾ।
ਪਰ ਜਥੇਦਾਰ ਸਾਹਿਬ, ਅਗਰ ਗੱਲ ਕੀਤੀ ਜਾਵੇ 5 ਮੈਂਬਰਾਂ ਦੀ ਕਮੇਟੀ ਦੀ, ਜੋ ਕਿਹਾ ਗਿਆ ਸੀਗਾ ਜਗਤਾਰ ਹਵਾਰਾ ਜੀ ਵੱਲੋਂ ਕਿ ਬਹੁਤ ਜਲਦ ਬਣਾਈ ਜਾਏਗੀ, 3 ਤਰੀਕ ਨੂੰ ਉਹ ਗਠਿਤ ਕਰ ਦਿੱਤੀ ਗਈ ਤੇ ਉਸ ਤੋਂ ਬਾਅਦ ਇਹ ਫੈਸਲਾ ਆਉਂਦਾ ਹੈ ਤੇ ਜੋ ਉਹਨਾਂ ਦੇ ਮੁਲਾਕਾਤੀ ਨੇ ਉਹ ਇਲਜ਼ਾਮ ਵੀ ਇਹ ਲਗਾਉਂਦੇ ਨੇ ਕਿ ਕਿਤੇ ਨਾ ਕਿਤੇ ਸਾਡੇ ਉਹ ਆਪਣੇ ਹੀ ਨੇ ਚੋਲਿਆਂ ਦੇ ਵਿੱਚ ਜਿਨ੍ਹਾਂ ਨੇ ਇਹ ਮੁਲਾਕਾਤਾਂ ਬੰਦ ਕਰਵਾਈਆਂ ਨੇ, ਕਿਉਂਕਿ ਉਹਨਾਂ ਨੂੰ ਨਾ ਤਾਂ 5 ਮੈਂਬਰਾਂ ਦੀ ਕਮੇਟੀ ਦੇ ਵਿੱਚ ਜਗ੍ਹਾ ਮਿਲੀ ਤੇ ਜੋ ਕਾਰਜ ਉਹਨਾਂ ਨੂੰ ਦਿੱਤੇ ਗਏ ਸਨ ਤੇ ਕੌਮ ਨੇ ਭਰੋਸਾ ਜਿਹੜਾ ਉਹਨਾਂ ਤੇ ਕੀਤਾ ਸੀ ਉਹ ਭਰੋਸਾ ਉਹਨਾਂ ਨੇ ਤੋੜਿਆ। ਡਾਇਰੈਕਟ ਵੇ, ਇਨਡਾਇਰੈਕਟ ਵੇ ਨਿਸ਼ਾਨਾ ਬਰਗਾੜੀ ਇਨਸਾਫ ਮੋਰਚੇ ਨੂੰ ਬਣਾਇਆ ਗਿਆ।
ਨਹੀਂ, ਮੈਂ ਇਹ ਗੱਲ ਨਹੀਂ ਮੰਨਦਾ, ਇਹ ਇਸ ਤਰ੍ਹਾਂ ਦਾ ਕੁਝ ਨਹੀਂ ਹੋ ਸਕਦਾ।
ਜੀ
ਨਾ ਕੋਈ ਕਿਸੇ ਦੇ ਆਖਿਆ ਮੁਲਾਕਾਤਾਂ ਕਰਾਉਂਦਾ ਹੈ ਤੇ ਨਾ ਕੋਈ ਕਿਸੇ ਦੇ ਆਖਿਆ ਬੰਦ ਕਰਾਉਂਦਾ ਹੈ।
ਜੀ। ਪਰ ਅਗਰ ਤੁਹਾਡੀ ਗੱਲ ਕੀਤੀ ਜਾਵੇ ਜਾਂ ਬਲਜੀਤ ਸਿੰਘ ਜੀ ਦਾਦੂਵਾਲ ਦੀ ਗੱਲ ਕੀਤੀ ਜਾਵੇ, ਅਮਰੀਕ ਸਿੰਘ ਜੀ ਅਜਨਾਲਾ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਇੱਕ ਮੰਚ ਉੱਤੇ ਦੇਖਣਾ ਸੰਗਤ ਪਸੰਦ ਕਰਦੀ ਹੈ ਤੇ ਸੰਗਤ ਚਾਹੁੰਦੀ ਹੈ ਕਿ ਸਾਡੇ ਜਿਹੜੇ ਸਰਬੱਤ ਖਾਲਸਾ ਵੱਲੋਂ ਥਾਪੇ ਗਏ ਜਥੇਦਾਰ ਨੇ ਉਹ ਇੱਕ ਮੰਚ ਉੱਤੇ ਇਕੱਠਾ ਹੋਣ, ਇਕੱਤਰ ਹੋਣ।
ਇਹ ਤਾਂ ਦੇਸ਼ ਦੀ ਪਾਲਿਸੀ ਆ।
ਪਰ ਅੱਜ ਕੱਲ੍ਹ ਸਾਡੇ ਜਥੇਦਾਰ ਹੀ ਇੱਕ ਦੂਜੇ ਵੱਲ ਪਿੱਠ ਕਰਕੇ ਖੜ੍ਹੇ ਨੇ, ਤਾਂ ਕੌਮ ਅੱਗੇ ਕੌਣ ਲੈ ਕੇ ਜਾਊਗਾ?
ਇੱਥੋਂ ਦੀ ਜਿਹੜੀ ਕੌਮ ਆ ਨਾ ਜੀ, ਕੌਮ ਨੇ ਆਪਣੀ ਜਿਹੜੀ ਏਕਤਾ ਨਾ ਉਹ ਪੂਰੀ ਦੁਨੀਆ ਦੇ ਵਿੱਚ ਵਿਖਾਤੀ ਆ। ਨਾ ਕੋਈ ਜਥੇਦਾਰ ਇੱਕ ਦੂਜੇ ਵੱਲੇ ਪਿੱਠ ਕਰਕੇ ਖੜੇ ਨੇ ਤੇ ਸਾਰੇ ਜਥੇਦਾਰਾਂ ਨੇ ਜਿਹੜੀ ਆਪਣੀ ਸੇਵਾ ਹੈ ਉਹ ਪੂਰੀ ਨਿਭਾਈ ਹੈ।
ਜੀ।
ਐਵੇਂ ਆਪਾਂ ਕਿਸੇ ਨੂੰ ਕੁਛ ਕਹੀ ਜਾਈਏ, ਉਹ ਗਲਤ ਗੱਲ ਆ।
ਜੀ।
ਜਥੇਦਾਰ ਜਥੇਦਾਰ ਹੀ ਹੁੰਦੇ ਨੇ, ਕੌਮ ਕੌਮ ਹੁੰਦੀ ਹੈ।
ਜੀ। ਜੀ।
ਜਥੇਦਾਰਾਂ ਦੇ ਰੁਤਬੇ ਬਹੁਤ ਵੱਡੇ ਨੇ, ਬੜੇ ਉੱਚੇ ਸੁੱਚੇ ਨੇ, ਹਨਾ।
ਜੀ। ਬਿਲਕੁਲ।
ਤੇ ਐਵੇਂ ਜਥੇਦਾਰ ਦੇ ਉਂਗਲਾਂ ਕਰ ਦਈਏ, ਇਹ ਸਾਨੂੰ ਪੰਥ ਨੂੰ, ਕੌਮ ਨੂੰ ਦਾ ਜਿਹੜਾ ਸੁਭਾਅ ਹੈ ਇਹ ਬਦਲਣਾ ਪੈਣਾ ਹੈ ਨਾ, ਬਦਲਣਾ ਚਾਹੀਦਾ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ ਜੀ, ਜਥੇਦਾਰ ਦਾ ਰੁਤਬਾ ਬਹੁਤ ਉੱਚਾ ਹੁੰਦਾ ਹੈ ਤੇ ਪਰ ਸਾਨੂੰ ਉਸ ਰੁਤਬੇ ਦੀ ਗਰਿਮਾ ਵੀ ਰੱਖਣੀ ਚਾਹੀਦੀ ਹੈ, ਕਿਉਂਕਿ ਅਗਰ ਬਲਜੀਤ ਸਿੰਘ ਜੀ ਦਾਦੂਵਾਲ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਸੀ ਕਿ ਤੁਹਾਡੇ ਕੀ ਮਤਭੇਦ ਨੇ, ਕਹਿੰਦੇ ਸਾਡੇ ਮਤਭੇਦ ਹੈਗੇ ਨੇ, ਅਸੀਂ ਜਲਦ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਮੰਡ ਸਾਹਿਬ ਦੇ ਨਾਲ ਜੋ ਵੀ ਸਾਡੇ ਮਤਭੇਦ ਨੇ।
ਹਾਂਜੀ ਹਾਂਜੀ।
ਤੇ ਹੁਣ ਉਹੀ ਚੀਜ਼ ਆ ਜਾਂਦੀ ਹੈ ਕਿ ਮਤਭੇਦ ਕੀ ਨੇ। ਉਹਨਾਂ ਨੇ ਸਿੰਪਲ ਇੱਕ ਚੀਜ਼ ਕਹੀ ਕਿ ਬਰਗਾੜੀ ਇਨਸਾਫ ਮੋਰਚਾ ਇੰਨੀ ਛੇਤੀ ਚੱਕਣ ਦੀ ਉਹਨਾਂ ਨੂੰ ਲੋੜ ਕੀ ਪਈ ਸੀ, ਕਿਹਨਾਂ ਕਾਰਨਾਂ ਕਰਕੇ ਚੱਕਿਆ, ਮੈਨੂੰ ਇੱਕ ਵਾਰ ਕਲੀਅਰ ਕਰ ਦੇਣ।
ਨਹੀਂ ਨਹੀਂ ਨਹੀਂ, ਦੇਖੋ ਦੇਖੋ ਦੇਖੋ, ਹੁਣ ਜੇ ਮੈਂ ਅੱਜ ਕਵਾਂ ਵੀ ਹੁਣ ਮੈਂ ਧਰਨੇ ਤੇ ਬੈਠਾ ਤੇ ਅੱਧੇ ਘੰਟੇ ਬਾਅਦ ਚੱਕ ਲਵਾਂ ਤੇ ਇਹਨੂੰ ਛੇਤੀ ਕਵਾਂਗੇ, ਘੰਟੇ ਬਾਅਦ ਚੁੱਕ ਲਵਾਂ, ਉਹਨੂੰ ਛੇਤੀ ਕਵਾਂਗੇ, ਦੂਜੇ ਦਿਨ ਚੁੱਕ ਲਈਏ, ਉਹਨੂੰ ਛੇਤੀ ਕਵਾਂਗੇ, ਹਨਾ।
ਜੀ।
ਪਰ ਜਦੋਂ ਸਾਲ ਅੱਧਾ ਲੰਘ ਜਾਵੇ ਇਹਨੂੰ ਛੇਤੀ ਕਹਿਣਾ ਤੇ ਮੇਰਾ ਖਿਆਲ ਬਹੁਤੀ ਕੋਈ ਸਿਆਣਪ ਵਾਲੀ ਗੱਲ ਨਹੀਂ ਹੁੰਦੀ। ਇਹ ਨਹੀਂ ਗੱਲ ਹੈਗੀ, ਇਹ ਤੇ ਅੱਧੇ ਸਾਲ ਤੋਂ ਵੀ ਵੱਧ ਲੰਘ ਗਿਆ। ਤੁਸੀਂ ਸੋਚ ਕੇ ਵੇਖੋ, ਅਕਸਰ 6 ਮਹੀਨੇ, 6.5 ਮਹੀਨੇ, ਇਹ ਕੋਈ ਛੋਟੀਆਂ ਮੋਟੀਆਂ ਗੱਲਾਂ ਨੇ।
ਜੀ।
ਪੂਰੀ ਕੌਮ ਉੱਥੇ ਹਾਜ਼ਰ ਹੋਈ ਆ, ਪੂਰੀ ਕੌਮ ਨੇ ਉਹਨੂੰ ਮੰਨਿਆ ਇਸ ਮੋਰਚੇ ਨੇ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਚਾਹੇ 6 ਮਹੀਨੇ ਹੋ ਗਏ ਸੀ, ਪਰ ਜੋ ਅਸੀਂ ਟੀਚਾ ਮਿੱਥਿਆ ਸੀ, ਜਿਹੜੀਆਂ ਮੰਗਾਂ ਅਸੀਂ ਰੱਖੀਆਂ ਸੀ।
ਪੂਰੀ ਪੂਰੀ ਦੁਨੀਆ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ, ਮੇਰੀ ਇੱਕ ਮਿੰਟ ਗੱਲ ਸੁਣੋ, ਪੂਰੀ ਦੁਨੀਆ ਦੇ ਵਿੱਚ ਇਸ ਮੋਰਚੇ ਨੇ ਸ਼ਾਂਤੀ ਦਾ ਸੁਨੇਹਾ ਦਿੱਤਾ ਹੈ ਔਰ ਸਿੱਖਾਂ ਦਾ ਜਿਹੜਾ ਏਜੰਸੀਆਂ ਨੇ ਜਿਹੜਾ ਵਿਗਾੜ ਕੇ ਪੇਸ਼ ਕੀਤਾ ਹੋਇਆ ਸੀ ਉਹਨੂੰ ਬੜਾ ਉਜਲਾ ਕੀਤਾ, ਉਹਨੂੰ ਬੜਾ ਸਾਫ਼ ਸੁਥਰਾ ਕਰਕੇ ਪੂਰੀ ਦੁਨੀਆ 'ਚ ਪੇਸ਼ ਕਰਤਾ, ਜਿਹਨੂੰ ਦੂਸਰੇ ਧਰਮਾਂ ਦੇ ਲੋਕਾਂ ਨੇ ਵੀ ਮੰਨਿਆ, ਮੁਸਲਮਾਨ, ਹਿੰਦੂ, ਈਸਾਈ, ਉਹ ਵੀ ਵੱਡੇ ਵੱਡੇ ਕਾਫਲੇ ਲੈ ਕੇ ਉੱਥੇ ਆਏ।
ਜੀ। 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 ਜੀ।
ਇਹ ਬਹੁਤ ਵੱਡੀਆਂ ਗੱਲਾਂ ਨੇ, ਮੂੰਹ ਤੋਂ ਆਪਾਂ ਕੁਛ ਵੀ ਬੋਲ ਦਈਏ, ਜ਼ਰੂਰੀ ਨਹੀਂ ਕਿ ਉਹ ਠੀਕ ਹੋਵੇ, ਪਰ ਅਸਲੀਅਤ ਅਸਲੀਅਤ ਰਹਿੰਦੀ ਆ, ਸੱਚ ਸੱਚ ਹੁੰਦਾ, ਝੂਠ ਝੂਠ ਹੁੰਦਾ ਹੈ ਨਾ।
ਪਰ ਮੰਡ ਸਾਹਿਬ, ਤੁਹਾਡੇ ਨਾਲ ਤੁਹਾਡੀ ਸਾਰੀਆਂ ਗੱਲਾਂ ਨਾਲ ਐਗਰੀ ਹਾਂ, ਪਰ ਤੁਹਾਨੂੰ ਨਹੀਂ ਲੱਗਦਾ ਕਿ ਹੱਲੇ ਮੋਰਚੇ ਦੀਆਂ ਬਹੁਤ ਪ੍ਰਾਪਤੀਆਂ ਹੋਣੀਆਂ ਸੀ, ਅਸੀਂ ਕਿਤੇ ਨਾ ਕਿਤੇ ਗਲਤ ਹੋ ਗਏ ਹਾਂ, ਅਸੀਂ ਸਿਆਸਤਦਾਨਾਂ ਦੀਆਂ ਗੱਲਾਂ ਦੇ ਵਿੱਚ ਆ ਗਏ?
ਨਹੀਂ ਨਹੀਂ, ਕੁਛ ਵੀ ਗਲਤ ਨਹੀਂ ਹੋਇਆ ਤੇ ਮੋਰਚਾ ਖਤਮ ਹੀ ਨਹੀਂ ਹੋਇਆ। ਮੋਰਚੇ ਨੇ ਸਿਰਫ ਆਪਣਾ ਪੜਾਅ ਬਦਲਿਆ, ਪੜਾਅ ਬਦਲਿਆ, ਕਿਉਂਕਿ ਜੋ ਹੈਗੀ ਹੈ ਨਾ ਸਿੱਖਾਂ ਦੀ, ਖਾਲਸੇ ਦੀ ਰਹਿਤ ਮਰਜ਼ਾਦਾ, ਉਹਨੂੰ ਮੁੱਖ ਰੱਖ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਸਿਰਜਣਾ ਕੀਤੀ ਹੈ, ਕਿ ਉਹ ਮੀਰੀ ਪੀਰੀ ਦਾ ਸੁਮੇਲ ਹੈ, ਧਰਮ ਤੇ ਸਿਆਸਤ ਦੋਵੇਂ ਇਕੱਠੇ ਨੇ।
ਜੀ। ਜੀ। ਜੀ।
ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਸਿਧਾਂਤ ਆ ਜਾਂ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਜੋ ਮਰਜ਼ਾਦਾ ਹੈ, ਉਹ ਧਰਮ ਤੇ ਸਿਆਸਤ ਦੋਵਾਂ ਦੀ ਗੱਲ ਕਰਦੀ ਹੈ।
ਜੀ।
ਇਹ ਜ਼ਰੂਰੀ ਨਹੀਂ ਹੈਗਾ ਵੀ ਇਕੱਲੀ ਮਾਲਾ ਫੇਰਨੀ ਆ ਜਾਂ ਪਾਠ ਕਰਨਾ ਹੈ। ਉਹ ਮੈਦਾਨੇ ਜੰਗ ਦੇ ਵਿੱਚ ਵੀ ਹਰ ਤਰ੍ਹਾਂ ਦੀ ਲੜਾਈ ਦੇ ਵਿੱਚ ਜਿਹੜਾ ਅਕਾਲ ਤਖਤ ਦਾ ਜਥੇਦਾਰ ਲੜਦਾ ਤੇ ਉਹ ਗੱਲ ਕਰਦਾ, ਉਸ ਨੂੰ ਮੁੱਖ ਰੱਖ ਕੇ ਅੱਜ ਲੋੜ ਹੈ ਕਿ ਧਾਰਮਿਕ ਤੌਰ ਦੇ ਉੱਤੇ ਜਿੱਥੇ ਮਾਹੌਲ ਖਰਾਬ ਆ, ਉੱਥੇ ਸਿਆਸੀ ਤੌਰ ਦੇ ਉੱਤੇ ਵੀ ਮਾਹੌਲ ਬਹੁਤ ਗੰਧਲਾ ਹੋ ਗਿਆ, ਉਹਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੈ।
ਜੀ।
ਤੇ ਉਹ ਖਾਲਸਾ ਪੰਥ ਹੀ ਨਿਕਲੂਗਾ ਬਾਹਰ ਤੇ ਫੇਰ ਜਿਹੜੀ ਅਸਲੀਅਤ ਜਾਂ ਜਿਹੜਾ ਸੱਚਾ ਸੁੱਚਾ ਜਿਹੜੀ ਸਿਆਸਤ ਆ ਉਹ ਫਿਰ ਸਾਹਮਣੇ ਆ ਸਕਦੀ ਹੈ।
ਜੀ।
ਨਹੀਂ ਤਾਂ ਅੱਜ ਕੱਲ੍ਹ ਕਿਸੇ ਵੀ ਸਿਆਸੀ ਬੰਦੇ ਦੇ ਉੱਤੇ, ਭਾਵੇਂ ਉਹ ਸਿੱਖ ਹੋਵੇ ਜਾਂ ਉਹਨੇ ਕੋਈ ਧਾਰਮਿਕ ਬੁਰਕਾ ਪਾਇਆ ਹੋਵੇ, ਜਿਹੜੇ ਲੋਕ ਨੇ ਉਹ ਇਤਬਾਰ ਨਹੀਂ ਕਰਦੇ, ਉਹ ਉਹਨੂੰ ਸਮਝਦੇ ਨੇ ਬਹੁਤ ਮਾੜਾ ਬੰਦਾ।
ਜੀ। ਜੀ।
ਸੋ ਇਸ ਕਰਕੇ ਇਸ ਸਿਆਸਤ ਨੂੰ ਮਰਜ਼ਾਦਾ ਦੇ ਮੁਤਾਬਕ ਧਰਮ ਦੇ ਜੂਲੇ ਥੱਲੇ ਨਿਖਾਰਨਾ ਤੇ ਚਲਾਉਣਾ ਬਹੁਤ ਜ਼ਰੂਰੀ ਆ। ਇਸ ਕਰਕੇ ਅੱਜ ਬਰਗਾੜੀ ਮੋਰਚੇ ਨੇ ਜਿਹੜਾ ਦੂਜਾ ਰੂਪ ਆ ਉਹ ਲਿਆ ਹੋਇਆ ਕਿ ਹੁਣ ਅਸੀਂ ਜਿਹੜਾ ਸਿਆਸੀ ਮੈਦਾਨ ਆ ਉਹ ਵੀ ਚੋਰਾਂ ਤੇ ਡਾਕੂਆਂ ਦੇ ਜਾਂ ਦੁਸ਼ਮਣਾਂ ਦੇ ਹੱਥ ਵਿੱਚ ਨਹੀਂ ਰਹਿਣ ਦੇਣਾ, ਉਹ ਵੀ ਅਸੀਂ ਖਾਲਸੇ ਪੰਥ ਦੇ ਹਵਾਲੇ ਕਰਨੇ।
ਅੰਤ ਵਿੱਚ ਇੱਕ ਹੋਰ ਚੀਜ਼ ਪੁੱਛਣਾ ਚਾਹਾਂਗਾ ਕਿ ਤੁਹਾਨੂੰ ਨਹੀਂ ਲੱਗਦਾ ਕਿ ਬਰਗਾੜੀ ਇਨਸਾਫ ਮੋਰਚੇ ਦੇ ਅਗਲੇ ਪੜਾਅ ਤੇ, ਜਦੋਂ ਤੁਸੀਂ ਪਹਿਲਾ ਪੜਾਅ ਖਤਮ ਕੀਤਾ, ਦੂਜੇ ਪੜਾਅ ਤੇ ਪਹੁੰਚੇ, ਜਿਹੜੇ ਸੰਗਤ ਤੁਹਾਡੇ ਤੇ ਭਰੋਸਾ ਕਰਦੀ ਸੀ ਜਾਂ ਜਿਹੜੇ ਜਥੇਦਾਰ ਤੁਹਾਡੇ ਨਾਲ ਸੀ, ਉਹਨਾਂ ਨੂੰ ਵੀ ਭਰੋਸੇ ਦੇ ਵਿੱਚ ਲੈ ਕੇ ਉਹ ਪੜਾਅ ਸ਼ੁਰੂ ਕਰਨਾ ਚਾਹੀਦਾ ਸੀ? ਕਿਉਂਕਿ ਅੱਧੀ ਸੰਗਤ ਟੁੱਟੀ, ਜਥੇਦਾਰ ਟੁੱਟੇ।
ਵੇਖੋ ਜੀ, ਮੈਂ ਕਹਿ ਰਿਹਾ ਕਿ ਮੈਨੂੰ ਜਦੋਂ ਮੈਂ ਉੱਥੇ 6.5 ਮਹੀਨੇ ਬੈਠਿਆ, ਮੈਨੂੰ ਕੌਮ ਦੇ ਬੱਚੇ ਬੱਚੇ ਤੇ ਭਰੋਸਾ ਸੀ ਤੇ ਏਡਾ ਵੱਡਾ ਮਾਣ ਸੀ ਇਹ ਬੱਚਾ ਬੱਚਾ ਕੌਮ ਦਾ ਅੱਜ ਮੋਰਚੇ ਨਾਲ ਖੜ ਗਿਆ।
ਜੀ। ਜੀ।
ਤੇ ਇਸੇ ਹੁਣ ਵੀ ਮੈਂ ਉਹੀ ਸੋਚ ਲੈ ਕੇ ਚੱਲ ਰਿਹਾ ਕਿ ਬੱਚਾ ਬੱਚਾ ਕੌਮ ਦਾ ਦੇਸ਼ ਵਿਦੇਸ਼ ਵਿੱਚ ਜਿੱਥੇ ਵੀ ਬੈਠਾ, ਉਹ ਆਪਣੇ ਪੰਥ ਦੇ ਲਈ, ਆਪਣੇ ਕੌਮ ਦੇ ਲਈ, ਉਹ ਜਿਹੜੀ ਸਿਆਸੀ ਤਾਕਤ ਆਪਣੇ ਹੱਥ ਵਿੱਚ ਕਰਨ ਦੇ ਲਈ ਉਹ ਬਿਲਕੁਲ ਖੜੂਗਾ। ਤੇ ਕੱਲੇ ਕੱਲੇ ਦੀ ਮੈਨੂੰ ਲੋੜ ਆ। ਮੈਨੂੰ ਭਾਵੇਂ ਕੋਈ ਮੰਦਾ ਬੋਲੇ, ਭਾਵੇਂ ਕੋਈ ਬੋਲੇ ਚੰਗਾ, ਪਰ ਮੇਰੇ ਵਾਸਤੇ ਸਾਰੇ ਚੰਗੇ ਆ।
ਜੀ। ਜੀ।
ਮੈਂ ਕਿਸੇ ਨਾਲ ਨਹੀਂ ਲੜਿਆ, ਨਾ ਮੇਰੀ ਕਿਸੇ ਨਾਲ ਕੋਈ ਰੰਜਿਸ਼ ਆ, ਨਾ ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਆ। ਬਹੁਤ ਸਾਰੇ ਜਿਹੜੇ ਜਿਵੇਂ ਦਾਦੂਵਾਲ ਸਾਹਿਬ ਆ, ਅਜਨਾਲਾ ਸਾਹਿਬ ਆ, ਜਾਂ ਜਿੰਨੇ ਵੀ ਨੇ ਇਹ ਸਾਡੇ ਜਥੇਦਾਰ ਸਾਹਿਬਾਨ ਸਾਹਿਬ, ਇਹਨਾਂ ਨੇ ਬਹੁਤ ਸਾਰਾ ਕੰਮ ਕੀਤਾ, ਇਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਨੇ, ਇਹਨਾਂ ਦਾ ਦੇਣ ਨਹੀਂ ਦਿੱਤਾ ਜਾ ਸਕਦਾ, ਹਨਾ।
ਜੀ।
ਇਸ ਕਰਕੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਦੋਂ ਆਪਾਂ ਕੋਈ ਪਰਿਵਾਰਕ ਮਾੜਾ ਮੋਟੀ ਨੋਕ ਝੋਕ ਹੋ ਜਾਂਦੀ ਹੈ ਤੇ ਆਪਾਂ ਉਹਨੂੰ ਕੌਮੀ ਪੱਧਰ ਤੇ ਨਾ ਲੈ ਕੇ ਜਾਇਆ ਕਰੀਏ।
ਜੀ
ਉਹ ਕੌਮ ਦੀ ਬਹੁਤ ਵੱਡੀ ਲੜਾਈ ਹੈ, ਬਹੁਤ ਵੱਡੀ ਆਪਾਂ ਜਿਹੜੀ ਮੰਜ਼ਿਲ ਉਹ ਪ੍ਰਾਪਤ ਕਰਨੀ ਹੈ। ਇਹ ਛੋਟੀਆਂ ਮੋਟੀਆਂ ਗੱਲਾਂ ਨੇ। ਨਾਲੇ ਕਦੇ ਵੀ ਇੱਕ ਤਖਤ ਜਿਹੜਾ ਹੈ, ਉਹ ਦੂਜੇ ਤਖਤ ਨਾਲ ਨਹੀਂ ਲੜਦਾ ਹੁੰਦਾ, ਇਹਨਾਂ ਦਾ ਤਾਲਮੇਲ ਸੁਮੇਲ ਹੁੰਦਾ।
ਠੀਕ ਹੈ ਜੀ ਜੀ ਜੀ।
ਸੋ ਉਸ ਮਰਜ਼ਾਦਾ ਨੂੰ ਆਪਾਂ ਮੰਨਦੇ ਹਾਂ ਤੇ ਉਹਦੇ ਮੁਤਾਬਕ ਆਪਾਂ ਚੱਲਦੇ ਪਏ ਹਾਂ। ਇਹੋ ਜਿਹੀ ਕੋਈ ਵੀ ਗੱਲ ਨਹੀਂ ਕਿ ਕੋਈ ਕੌਮ ਇਹਨੂੰ ਸੋਚੇ ਜਾਂ ਕੌਮ ਨਿਰਾਸ਼ ਹੋਵੇ। ਸਾਰੀ ਕੌਮ ਨੂੰ ਚੜ੍ਹਦੀ ਕਲਾ ਵਿੱਚ ਰਹਿਣਾ ਚਾਹੀਦਾ ਤੇ ਚੜ੍ਹਦੀ ਕਲਾ ਦੇ ਨਾਲ ਹੀ ਜੇ ਵਿਸ਼ਵਾਸ ਕਰਕੇ ਸਰਬੱਤ ਖਾਲਸੇ ਵਿੱਚ ਸੇਵਾਵਾਂ ਦਿੱਤੀਆਂ ਤੇ ਚੜ੍ਹਦੀ ਕਲਾ ਦੇ ਨਾਲ ਕੌਮ ਨੂੰ ਜਿਹੜਾ ਸਾਥ ਦੇਣਾ ਚਾਹੀਦਾ। ਅਜੇ ਅਸੀਂ ਲੜਨ ਜੋਗੇ ਹੈਗੇ ਆ, ਅਸੀਂ ਲੜਨਾ ਚਾਹੁੰਦੇ ਹਾਂ, ਇਮਾਨਦਾਰੀ ਦੇ ਨਾਲ ਲੜੇ ਹਾਂ ਤੇ ਇਮਾਨਦਾਰੀ ਨਾਲ ਆਪਾਂ ਲੜਨਾ।
ਜਥੇਦਾਰ ਸਾਹਿਬ, ਅੰਤ ਦੇ ਵਿੱਚ ਸਿਰਫ ਇੱਕ ਚੀਜ਼ ਪੁੱਛਣਾ ਚਾਹਾਂਗਾ ਤੇ ਉਮੀਦ ਕਰਦਾ ਕਿ ਤੁਸੀਂ ਦਿਲ ਤੇ ਹੱਥ ਰੱਖ ਕੇ ਉਸ ਦਾ ਸੱਚਾਈ ਨਾਲ ਜਵਾਬ ਦਿਓਗੇ। ਜਦੋਂ ਬਰਗਾੜੀ ਇਨਸਾਫ ਮੋਰਚਾ ਸਮਾਪਤ ਕੀਤਾ ਗਿਆ, ਅਗਰ ਥੋੜੇ ਦਿਨ ਹੋਰ ਅਸੀਂ ਉਸ ਨੂੰ ਕੰਟੀਨਿਊ ਰੱਖ ਲੈਂਦੇ, ਤੁਹਾਨੂੰ ਨਹੀਂ ਲੱਗਦਾ ਕਿ ਗੋਡਿਆਂ ਭਾਰ ਆਲਰੇਡੀ ਸਰਕਾਰਾਂ ਆ ਚੁੱਕੀਆਂ ਸੀ, ਬਹੁਤ ਸਾਰੀਆਂ ਪ੍ਰਾਪਤੀਆਂ ਹੋਰ ਅਸੀਂ ਕਰ ਲੈਂਦੇ? ਕੀ ਸੋਚਦੇ ਹੋ, ਉਸ ਵੇਲੇ ਜੋ ਮਸਲਾ ਸੀ ਅਸੀਂ ਗਲਤ ਸੋਚਿਆ ਜਾਂ ਫੈਸਲਾ ਗਲਤ ਲਿੱਤਾ?
ਨਹੀਂ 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 ਨਹੀਂ, ਕੋਈ ਗੱਲ ਨਹੀਂ। ਸਾਨੂੰ ਉੱਥੇ 2 ਮਹੀਨੇ ਬੈਠਣ ਦੀ ਵੀ ਹੋਰ ਕੋਈ ਕਾਹਲ ਨਹੀਂ ਸੀ ਹੈਗੀ, ਇਹੋ ਜਿਹੀ ਨਹੀਂ ਕੋਈ ਗੱਲ ਸੀ ਹੈਗੀ।
ਜੀ।
ਪਰ ਜਿਹੜੀ ਸਰਕਾਰਾਂ ਤੋਂ ਆਪਾਂ ਇਨਸਾਫ ਮੰਗਦੇ ਸੀ, ਉਹ ਦੁਸ਼ਮਣ ਦੇ ਨਾਲ ਰਲ ਚੁੱਕੀਆਂ ਸੀ, ਰਲੀ ਭੁਗਤ ਹੋ ਗਈ ਸੀ, ਉਹ ਮੋਰਚੇ ਨੂੰ ਖਦੇੜਨਾ ਚਾਹੁੰਦੇ ਸੀ।
ਫੈਸਲਾ ਤੁਹਾਨੂੰ ਲੱਗਦਾ ਕਿ ਤੁਸੀਂ ਬਿਲਕੁਲ ਸਹੀ ਲਿਆ ਸੀਗਾ ਸਮਾਪਤੀ ਦਾ? ਕੌਣ ਰਲ ਗਿਆ ਸੀ ਦੁਸ਼ਮਣ ਨਾਲ ਸਰ?
ਤੇ ਇਹ ਇਸ ਕਰਕੇ ਮੋਰਚਾ ਸਾਰੀਆਂ ਜਥੇਬੰਦੀਆਂ ਦੇ ਮੁਤਾਬਕ, ਸਾਰੀਆਂ ਸੰਗਤਾਂ ਦੇ ਮੁਤਾਬਕ ਅਕਸਰ ਜਿਹੜਾ ਕਿਹਾ ਜਾਂਦਾ ਸੀ ਕਿ ਉਹਨੂੰ ਕੋਈ ਦੂਜਾ ਰੂਪ ਦਿੱਤਾ ਜਾਵੇ। ਹੁਣ ਇੱਥੇ ਚੌਂਕੜੇ ਮਾਰ ਕੇ ਨਾ ਆਪਾਂ ਬੈਠੇ ਰਹੀਏ, ਆਪਾਂ ਫੀਲਡ ਦੇ ਵਿੱਚ ਜਾ ਕੇ ਵੀ ਕੰਮ ਕਰੀਏ। ਤੇ ਉਹ ਸਾਰੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਸਾਰੀਆਂ ਜਥੇਬੰਦੀਆਂ ਨਾਲ, ਸਾਰਿਆਂ ਜਥੇਦਾਰਾਂ ਦੇ ਨਾਲ, ਸਾਰਿਆਂ ਨਾਲ ਸਲਾਹ ਕਰਕੇ ਫਿਰ ਇਹ ਜਿਹੜਾ ਸਾਰਿਆਂ ਨੇ ਫੈਸਲਾ ਲਿਆ, ਨਾ ਕਿ ਧਿਆਨ ਸਿੰਘ ਮੰਡ ਨੇ ਫੈਸਲਾ ਲਿਆ।
ਜੀ, ਕਈ ਸਿੱਖ ਬੁੱਧੀਜੀਵੀਆਂ ਦਾ ਇਹੀ ਕਹਿਣਾ ਕਿ ਅਗਰ ਉੱਥੋਂ ਮੋਰਚਾ ਸਮਾਪਤ ਕੀਤਾ ਸੀ ਤਾਂ ਅਗਲਾ ਮੋਰਚਾ ਜਿਹੜਾ ਅਕਾਲ ਤਖਤ ਸਾਹਿਬ ਦੇ ਕੋਲ ਜਾ ਕੇ ਲਗਾਉਣਾ ਚਾਹੀਦਾ ਸੀ, ਤਾਂ ਜੋ ਸਰਕਾਰਾਂ ਨੂੰ ਪਤਾ ਲੱਗਦਾ ਕਿ ਮੋਰਚਾ ਲਗਾਤਾਰ ਚੱਲ ਰਿਹਾ ਹੈ। ਪਰ ਉਸ ਤੋਂ ਬਾਅਦ ਅਸੀਂ ਕਿਸੇ ਹੋਰ ਪਾਸੇ।
ਮੋਰਚਾ ਦੇਖੋ, ਜਿਹੜਾ ਪਹਿਲਾਂ ਵੀ ਮੋਰਚਾ ਲੱਗਿਆ ਉਹ ਅਕਾਲ ਤਖਤ ਕੋਲ ਜਾ ਕੇ ਨਹੀਂ ਲੱਗਿਆ।
ਜੀ
ਮੋਰਚਾ ਜਿੱਥੇ ਮਰਜ਼ੀ ਲੱਗ ਸਕਦਾ ਹੈ, ਇਹੋ ਜਿਹੀ ਨਹੀਂ ਕੋਈ ਗੱਲ ਹੈਗੀ, ਇਹ ਕੋਈ ਮਰਜ਼ਾਦਾ ਥੋੜ੍ਹੀ ਹੈ।
ਬਿਲਕੁਲ। ਜੀ ਜੀ ਜੀ
ਜਿੱਥੇ ਵੀ ਪੰਥ ਚਾਹਵੇ, ਜਿੱਥੇ ਪੰਥ ਨੂੰ ਲੋੜ ਪਵੇ, ਜਿੱਥੇ ਵੇਲਾ ਹੋਵੇ, ਜਿੱਥੇ ਸਮਾਂ ਹੋਵੇ, ਉੱਥੇ ਹੀ ਜਿਹੜਾ ਖਾਲਸਾ ਪੰਥ ਉਹ ਆਪਣੇ ਝੰਡੇ ਗੱਡ ਦਿੰਦਾ ਤੇ ਉਵੇਂ ਬਰਗਾੜੀ ਗੱਡੇ।
ਬਿਲਕੁਲ ਜੀ। ਤੇ ਅੰਤ ਦੇ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜੋ ਇਹ ਚੀਜ਼ ਨੂੰ ਸੋਚ ਰਹੀਆਂ ਨੇ, ਕਿਉਂਕਿ ਤੁਹਾਡੇ ਉੱਤੇ ਵੀ ਇਲਜ਼ਾਮ ਲੱਗ ਰਹੇ ਨੇ, ਦਾਦੂਵਾਲ ਸਾਹਿਬ ਦੇ ਉੱਤੇ ਵੀ ਡਾਇਰੈਕਟ ਵੇ ਇਨਡਾਇਰੈਕਟ ਵੇ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜੋ ਕੁਝ ਵੀ ਇਸ ਵੇਲੇ ਕੌਮ ਦੇ ਵਿੱਚ ਖਲਾਰਾ ਪੈ ਰਿਹਾ, ਕਿਤੇ ਨਾ ਕਿਤੇ ਸਰਬੱਤ ਖਾਲਸਾ ਵੱਲੋਂ ਥਾਪੇ ਗਏ ਜਿਹੜੇ ਜਥੇਦਾਰ ਨੇ ਉਹਨਾਂ ਦੇ ਕਰਕੇ ਹੋ ਰਿਹਾ ਹੈ।
ਨਹੀਂ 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 ਨਹੀਂ, ਕੁਛ ਨਹੀਂ ਹੋ ਰਿਹਾ। ਕੋਈ ਜਥੇਦਾਰ ਨਹੀਂ ਗਲਤ ਹੈਗੇ, ਨਾ ਹਵਾਰਾ ਸਾਹਿਬ ਗਲਤ ਨੇ ਤੇ ਨਾ ਬਾਹਰ ਵਾਲੇ ਜਥੇਦਾਰ ਗਲਤ ਨੇ। ਕੌਮ ਸਿਰਫ ਵਿਸ਼ਵਾਸ ਰੱਖੇ, ਕੌਮ ਸਾਥ ਦੇਵੇ।
ਜੀ
ਜਦੋਂ ਕੋਈ ਕੌਮ ਦੇ ਉਲਟ ਗੱਲ ਹੋਊਗੀ, ਕੌਮ ਏਡੀ ਅਣਜਾਣ ਨਹੀਂ ਹੈਗੀ ਵੀ ਕੌਮ ਨੂੰ ਪਤਾ ਨਾ ਲੱਗੇ। ਸੋ ਅਸੀਂ ਕਹਿੰਦੇ ਵੀ ਜਿੱਥੇ ਧਾਰਮਿਕ ਤੌਰ ਦੇ ਉੱਤੇ ਸਾਰਾ ਪੰਥ ਉੱਥੇ ਜੁੜਿਆ ਹੋਇਆ ਸੀ, ਉਹ ਧਾਰਮਿਕ ਜਿਹੜਾ ਮੋਰਚਾ ਸੀ, ਉੱਥੇ ਹੁਣ ਸਿਆਸੀ ਤੌਰ ਦੇ ਉੱਤੇ ਵੀ ਜਿਹੜੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ, ਉਹ ਵੀ ਹੁਣ ਇਸ ਲੜਾਈ ਦੇ ਵਿੱਚ ਆਪਣਾ ਜਿਹੜਾ ਬਣਦਾ ਯੋਗਦਾਨ ਆ ਉਹ ਪਾਉਣ, ਤਾਂ ਕਿ ਅਸੀਂ ਜਿਹੜੀਆਂ ਸਰਕਾਰਾਂ, ਜਿਹੜੇ ਦੁਸ਼ਮਣ ਸਾਡੇ ਤੇ ਹਮਲੇ ਕਰਦੇ ਨੇ ਜਾਂ ਸਾਰਾ ਕੁਝ ਹੋ ਰਿਹਾ, ਉਹਨਾਂ ਨੂੰ ਰੋਕਣ ਵਾਸਤੇ ਅਸੀਂ ਖੁਦ ਜਿਹੜੀ ਪਾਵਰ ਆ ਉਹ ਹੀ ਖਾਲਸੇ ਪੰਥ ਦੇ ਹੱਥ ਵਿੱਚ ਲੈ ਕੇ ਆਈਏ। ਇਮਾਨਦਾਰੀ ਨਾਲ ਸੱਚਾ ਤੇ ਸੁੱਚਾ ਧਰਮ ਦੇ ਜੂਲੇ ਥੱਲੇ ਜਿਹੜਾ ਸੱਚਾ ਸੁੱਚਾ ਜਿਹੜਾ ਰਾਜ ਆ, ਉਹਦੀ ਸਥਾਪਨਾ ਦੇ ਵੱਲ ਅਸੀਂ ਵੱਧ ਸਕੀਏ।
ਬਿਲਕੁਲ ਜੀ, ਉਮੀਦ ਇਹੀ ਕਰਦੇ ਹਾਂ ਕਿ ਬਹੁਤ ਜਲਦੀ ਉਹਦੀ ਸਥਾਪਨਾ ਦੇ ਵੱਲ ਵਧਾਂਗੇ ਤੇ ਸਭ ਤੋਂ ਅਸੀਂ ਦਿਲੋਂ ਇਹੀ ਉਮੀਦ ਕਰਦੇ ਹਾਂ ਕਿ ਸਾਡੇ ਜਥੇਦਾਰਾਂ ਦੇ ਵਿੱਚ ਜੋ ਆਪਸੀ ਮਤਭੇਦ ਹੈ ਨੇ, ਤੁਸੀਂ ਉਹ ਵੀ ਬਹੁਤ ਜਲਦੀ ਮੁਕਾ ਲਓਗੇ ਤੇ ਇੱਕ ਮੰਚ ਉੱਤੇ ਪਹਿਲਾਂ ਵਾਂਗ ਇਕੱਠੇ ਨਜ਼ਰ ਆਉਂਗੇ ਤੁਸੀਂ।
ਮੈਂ ਤਾਂ ਸਾਰਿਆਂ ਦੇ ਕੋਲ ਨੰਗੇ ਪੈਰੀ ਚੱਲ ਕੇ ਜਾਣ ਨੂੰ ਤਿਆਰ ਹਾਂ। ਮੈਂ ਪਹਿਲਾਂ ਵੀ ਗਿਆ, ਮੈਂ ਹੁਣ ਵੀ ਤਿਆਰ ਹਾਂ। ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਬਿਲਕੁਲ ਨਹੀਂ, ਨਾ ਕੋਈ ਮਨ 'ਚ ਵੈਰ ਵਿਰੋਧ, ਕੁਛ ਇਹੋ ਜਿਹਾ ਕੁਛ ਨਹੀਂ ਹੈਗਾ।
ਜੀ ਜੀ ਜਥੇਦਾਰ ਸਾਹਿਬ, ਅੰਤ ਦੇ ਵਿੱਚ ਇਹੀ ਕਹਾਂਗੇ ਕਿ ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ ਲਿਵ ਲਾਈ। ਗੁਰਬਾਣੀ ਅਖੰਡ ਬਾਣੀ ਨਾਲ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।